ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Handloom ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਹਾਂ ਬੈੱਡ ਸ਼ੀਟਸ, ਟ੍ਰਿਪਲ ਨਾਈਨ ਵਾਲੀਆਂ ਬੈੱਡ ਸ਼ੀਟਸ ਦੁਬਾਰੇ ਫੇਰ ਆ ਗਈਆਂ, ਕਾਫੀ ਕੁਆਂਟੀਟੀ ਦੇ ਵਿੱਚ ਆਈਆਂ ਅੱਜ ਵੀ, ਠੀਕ ਹੈ ਜੀ। ਤੇ ਜਿਹੜਾ ਮਤਲਬ ਕਿ ਡਬਲ ਬੈੱਡ ਦੀਆਂ ਰਜਾਈਆਂ ਹੁੰਦੀਆਂ, ਕੰਬਲ ਹੁੰਦਾ ਹੈ, ਉਹਨਾਂ ਦੇ ਕਵਰ ਤੁਸੀਂ ਬੋਲਿਆ ਸੀ, ਉਹ ਵੀ ਆਪਾਂ ਲੈ ਕੇ ਆਏ ਹਾਂ। ਉਹ ਵੀ ਤੁਹਾਨੂੰ ਇਸ ਤੋਂ ਬਾਅਦ ਤੁਹਾਨੂੰ ਉਹ ਦਿਖਾਵਾਂਗੇ। ਡਬਲ ਬੈੱਡ ਦੀ ਰਜਾਈ ਦੇ ਬੋਲੇ ਸੀ ਕਵਰ, ਤੇ ਜਿੱਦਾਂ ਵੱਡੇ ਵੱਡੇ ਕੰਬਲ ਹੁੰਦੇ ਆ ਉਹਨਾਂ ਦੇ ਕਵਰ, ਉਹ ਵੀ ਆਪਾਂ ਲੈ ਕੇ ਆਏ ਹਾਂ। ਤੇ ਜਿਹੜੀ ਕੁਇਲਟਸ ਹੈ ਉਹ ਅਸੀਂ ਆਨਲਾਈਨ ਨਹੀਂ ਭੇਜ ਰਹੇ ਕਿਉਂਕਿ ਜੀ ਸ਼ਿਪਿੰਗ ਕਾਫੀ ਜ਼ਿਆਦਾ ਲੱਗਦੀ ਹੈ ਉਹਨਾਂ ਦੀ। ਤੇ ਜਿਹੜੀ ਹੁਣ ਬੈੱਡ ਸ਼ੀਟ ਹੈ, ਦੇਖੋ ਜੀ, ਜਿੱਪ ਲੱਗੀ ਹੋਈ ਆ, ਠੀਕ ਹੈ। ਇਹ ਅਸੀਂ ਲਗਾਤਾਰ ਵੀਡੀਓ ਦੇ ਵਿੱਚ ਬਾਰ-ਬਾਰ ਲੈ ਕੇ ਆ ਰਹੇ ਹਾਂ। ਹੈਵੀ ਮਟੀਰੀਅਲ ਹੈ, ਹੇਠ ਤੁਹਾਨੂੰ ਇੱਥੇ ਗੁੱਟ ਜੀ ਮਿਲਦੀ ਆ ਫਿਨਿਸ਼ਿੰਗ ਦੇ ਨਾਲ। ਬਹੁਤ ਅੱਛਾ ਇਹਦਾ ਬੈਕ ਸਾਈਡ ਹੁੰਦਾ ਆ, ਭਾਰੀ ਹੁੰਦੀ ਹੈ, ਜ਼ਿਆਦਾ ਸਲਿੱਪਰੀ ਨਹੀਂ ਹੁੰਦੀ, ਠੀਕ ਹੈ। ਦੋ ਤੁਹਾਨੂੰ ਕਵਰ ਮਿਲਦੇ ਆ ਕੁਸ਼ਨ ਦੇ ਤੇ ਇਹ ਮਿਲਦੀ ਆ ਬੈੱਡ ਸ਼ੀਟ। ਦੇਖੋ ਜੀ, ਇਸ ਸਟਾਈਲ ਦਾ ਇਹਦਾ ਬੈੱਡ ਸ਼ੀਟ ਦੀ, ਤੁਸੀਂ ਨੀਚੇ ਕਰੋ ਇਦਾਂ, ਇਹ ਰਹੇਗਾ ਸਟਾਈਲ। ਦੇਖੋ ਜੀ, ਪੂਰੀ ਦਿਖ ਰਹੀ ਹੈ। ਓਕੇ, ਨੰਬਰ ਰਹੇਗਾ ਇਸ ਪੀਸ ਦਾ ਇੱਕ। ਨੰਬਰ ਦਾ ਧਿਆਨ ਰੱਖਣਾ ਜੀ, ਇੱਕ ਨੰਬਰ ਦੀਆਂ ਬੈੱਡ ਸ਼ੀਟਾਂ ਤਿੰਨ ਤਿੰਨ ਚਾਰ ਚਾਰ ਪੀਸ ਆਪਾਂ ਲੈ ਦਿਖਾ ਇਹਨਾਂ ਦੇ ਇੱਕ ਨੰਬਰ ਵਾਲੇ ਪੀਸ ਦਿਖਾ ਫਟਾਫਟ। ਜਿਸ ਤਰ੍ਹਾਂ ਇੱਕ ਨੰਬਰ ਦੇ ਪੀਸ ਨਾ ਇਸ ਤਰ੍ਹਾਂ ਤੁਹਾਡੇ ਕੋਲ ਪਹੁੰਚੂਗਾ, ਠੀਕ ਹੈ ਜੀ। ਇਦਾਂ ਸਾਡੇ ਕੋਲੇ ਚਾਰ ਚਾਰ ਪੀਸ ਅਵੇਲੇਬਲ ਆ, ਠੀਕ ਹੈ ਜੀ, ਇੱਕ ਨੰਬਰ ਦੇ। ਨੈਕਸਟ ਪੀਸ ਰਹੇਗਾ ਨੰਬਰ ਦੋ, ਇਹ ਰਹੇਗੀ ਜੀ। ਦੇਖੋ ਨੈਕਸਟ ਪੀਸ ਦੀ ਇਹ ਰਹੇਗਾ ਡਿਜ਼ਾਈਨ, ਚੰਗੀ ਤਰ੍ਹਾਂ ਦਿਖਾਓ ਪੂਰਾ, ਠੀਕ ਹੈ। ਨੰਬਰ ਰਹੇਗਾ ਇਸ ਪੀਸ ਦਾ ਦੋ, ਠੀਕ ਹੈ ਜੀ। ਇਹ ਰਹੇਗਾ ਕੁਸ਼ਨ ਕਵਰ ਸੇਮ ਜਿਪ ਦੇ ਨਾਲ, ਠੀਕ ਹੈ ਜੀ। ਨੰਬਰ ਰਹੇਗਾ ਇਸ ਪੀਸ ਦਾ ਦੋ। ਬਹੁਤ ਸੋਹਣੀ ਬੈੱਡ ਸ਼ੀਟ ਹੈ, ਇਹ ਨਵਾਂ ਸ਼ਾਇਦ ਆਇਆ ਇਹਦੇ ਵਿੱਚ ਨਾ ਹੁਣ ਇਸ ਵਾਰ। ਇਹ ਮਹਿਰੂਨ ਜੀ ਸ਼ੇਡ ਦੀ ਤੁਹਾਡੀ ਲੱਗੀ ਹੋਈ ਹੈ ਕੁੱਟ ਜੀ। ਨੰਬਰ ਦੋ। ਨੰਬਰ ਰਹੇਗਾ ਇਸ ਪੀਸ ਦਾ ਚਾਰ। ਦੇਖੋ ਪੀਸ ਬਹੁਤ ਪਿਆਰਾ, ਸੌਰੀ ਤਿੰਨ, ਬਹੁਤ ਪਿਆਰਾ ਬਲੂ ਕਲਰ। ਨੰਬਰ ਰਹੇਗਾ ਇਸ ਪੀਸ ਦਾ ਤਿੰਨ, ਠੀਕ ਹੈ ਜੀ। ਬਲੂ ਰਹੇਗਾ ਕਲਰ, ਟ੍ਰਿਪਲ ਨਾਈਨ ਰਹੇਗਾ ਰੇਟ, ਪੰਜਾਹ ਰੁਪਏ ਰਹੇਗੀ ਸ਼ਿਪਿੰਗ। ਨੰਬਰ ਰਹੇਗਾ ਇਸ ਪੀਸ ਦਾ ਚਾਰ। ਦੇਖੋ ਜੀ, ਉਸ ਦਾ ਡਿਜ਼ਾਈਨ ਰਹੇਗਾ ਕਾਫੀ ਬਰਾਊਨ ਦੇ ਵਿੱਚ, ਇਹਦਾ ਕਾਫੀ ਬਰਾਊਨ ਡਿਜ਼ਾਈਨ ਰਹੇਗਾ। ਨੰਬਰ ਰਹੇਗਾ ਇਸ ਪੀਸ ਦਾ ਚਾਰ, ਠੀਕ ਹੈ ਜੀ। ਦੋ ਰਹੇਂਗੇ ਪਿੱਲੋ ਕਵਰ ਵਿਦ ਜਿਪ ਦੇ ਨਾਲ, ਟ੍ਰਿਪਲ ਨਾਈਨ ਪਲੱਸ ਪੰਜਾਹ। ਨੰਬਰ ਰਹੇਗਾ ਪੰਜ। ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ, ਦੇਖੋ ਲਾਈਟ ਗ੍ਰੇ ਜੀ ਸ਼ੇਡ ਦੇ ਵਿੱਚ। ਇਹ ਰਹੇਂਗੇ ਦੋ ਪਿੱਲੋ ਕਵਰ। ਤੇ ਜਿਹੜਾ ਆਪਾਂ ਇਹਦੀ ਵੀਡੀਓ ਦੇ ਹੇਠ ਨੰਬਰ ਦੇ ਰਹੇ ਹਾਂ ਨਾ, ਸੱਤ ਸੌ ਵਾਲਾ ਨੰਬਰ, ਉਸੇ ਨੰਬਰ ਤੇ ਤੁਸੀਂ ਮੈਸੇਜ ਕਰਨਾ ਹੈ। ਜਿਹੜੇ ਸਾਡੇ ਦੋ ਨੰਬਰ ਦੂਜੇ ਹੈ ਨਾ, ਸਵੀਟੀ ਬੁਟੀਕ ਤੇ ਕਲੈਕਸ਼ਨ ਵਾਲਾ, ਉਹਦੇ ਤੇ ਸੂਟਾਂ ਦਾ ਆਰਡਰ ਚੱਲਦਾ ਹੈ ਜੀ। ਜਿਹੜੇ ਸੂਟਾਂ ਦੇ ਆਰਡਰ ਤੇ ਬੈਠੇ ਆ ਉਹਨਾਂ ਨੂੰ ਬੈੱਡ ਸ਼ੀਟਾਂ ਦੇ ਬਾਰੇ ਨਹੀਂ ਪਤਾ। ਇਹਦਾ ਨੰਬਰ ਆਪਾਂ ਨੇ ਉਹੀ ਦਿਆ ਹੋਇਆ। ਜੇ ਤੁਹਾਡਾ ਕੋਈ ਫੋਨ ਪਿਕ ਨਹੀਂ ਕਰ ਰਿਹਾ, ਮੈਸੇਜ ਨਹੀਂ ਦੇਖ ਰਿਹਾ, ਵੇਟ ਕਰ ਲਿਆ ਕਰੋ। ਕਈ ਵਾਰੀ ਇਹਦੇ ਤੇ ਜਿਹੜੀ ਕੁੜੀ ਆਉਂਦੀ ਹੈ ਥੋੜੀ ਬਿਮਾਰ ਹੈ, ਕਈ ਵਾਰੀ ਮੈਸੇਜ ਥੋੜਾ ਲੇਟ ਸਵੇਟ ਦੇਖਿਆ ਜਾਂਦਾ ਹੈ, ਪਰ ਤੁਹਾਡੇ ਮੈਸੇਜ ਦਾ ਰਿਪਲਾਈ ਤੁਹਾਨੂੰ ਜ਼ਰੂਰ ਆਊਗਾ ਜੀ, ਠੀਕ ਆ। ਮੈਸੇਜ ਇਸੇ ਤੇ ਕਰਨਾ ਆ। ਰਾਤ ਨੂੰ ਨੌ ਨੌ ਸਾਢੇ ਨੌ ਵਜੇ ਤੋਂ ਬਾਅਦ ਬੰਦ ਹੋ ਜਾਂਦਾ ਹੈ ਫੋਨ, ਸਵੇਰੇ ਦਸ ਗਿਆਰਾਂ ਵਜੇ ਫਿਰ ਖੁੱਲ ਜਾਂਦਾ ਹੈ। ਦੇਖੋ ਜੀ, ਇਹ ਵਾਲਾ ਰਹੇਗਾ ਪੀਸ, ਬਰਾਊਨ ਜੀ ਸ਼ੇਡ ਹੈ। ਦੇਖੋ ਪੀਸ ਕਿੰਨਾ ਸ਼ਾਨਦਾਰ, ਬਹੁਤ ਸੋਹਣੀ ਬੈੱਡ ਸ਼ੀਟ ਹੈ, ਖੂਬ ਲੰਬੀ ਚੌੜੀਆਂ। ਨੰਬਰ ਰਹੇਗਾ ਇਸ ਪੀਸ ਦਾ ਛੇ। ਇੱਕ ਤੁਹਾਨੂੰ ਇਹਦੀ ਲੰਬਾਈ ਚੌੜਾਈ ਵੀ ਦੱਸਣੀ ਹੈ ਜੀ ਇੰਚੀ ਟੇਪ ਦੇ ਨਾਲ, ਦੋ ਮਿੰਟ। ਲਓ ਜੀ, ਬਹੁਤ ਸੋਹਣਾ ਇੱਕ ਹੋਰ ਬਲੂ ਦੇ ਵਿੱਚ ਡਿਜ਼ਾਈਨ, ਠੀਕ ਹੈ, ਬਲੂ ਕਲਰ ਰਹੇਗਾ। ਇਹ ਰਹੇਗਾ ਇਹਦਾ ਪਿੱਲੋ ਕਵਰ, ਨੰਬਰ ਰਹੇਗਾ ਇਹਦਾ ਸੱਤ। ਹੁਣ ਦੇਖੋ ਇਹਦੀ ਲੰਬਾਈ ਚੌੜਾਈ, ਠੀਕ ਹੈ ਜੀ, ਲੰਬਾਈ ਚੌੜਾਈ ਕਿੰਨੀ ਹੈ ਇੰਚੀ ਟੇਪ ਦੇ ਨਾਲ ਤੁਹਾਨੂੰ ਦੱਸਦੀ ਹਾਂ ਇਹਦੀ। ਦੇਖੋ ਉਨੱਤੀ ਇੱਕ, ਠੀਕ ਹੈ ਜੀ, ਉਨੱਤੀ ਦੋ, ਠੀਕ ਹੈ ਜੀ, ਬਾਈ, ਠੀਕ ਹੈ। ਢਾਈ ਮੀਟਰ ਤੋਂ ਜ਼ਿਆਦਾ ਇੰਨੀ ਇਹ ਲੰਬਾਈ ਹੈ, ਇੰਨੀ ਇਹ ਚੌੜਾਈ ਹੈ, ਢਾਈ ਢਾਈ ਮੀਟਰ ਦੀ, ਠੀਕ ਹੈ ਜੀ। ਇਹ ਰਹੇਗੀ ਜੀ ਇੱਕ ਬੈੱਡ ਸ਼ੀਟ ਦਾ ਡਿਜ਼ਾਈਨ, ਦੇਖੋ ਬਹੁਤ ਪਿਆਰਾ ਤੇ ਫਸਟ ਕਲਾਸ ਡਿਜ਼ਾਈਨ। ਨੰਬਰ ਰਹੇਗਾ ਇਸ ਪੀਸ ਦਾ ਅੱਠ, ਨੰਬਰ ਰਹੇਗਾ ਇਹਦਾ ਅੱਠ। ਆ ਲਓ ਜੀ, ਠੀਕ ਹੈ। ਕਿੰਨਾ ਰੇਟ ਹੈ ਇਹਦਾ? ਟ੍ਰਿਪਲ ਨਾਈਨ, ਸ਼ਿਪਿੰਗ ਰਹੇਗੀ ਐਕਸਟਰਾ। ਡਿਜ਼ਾਈਨ ਇਹ ਰਹੇਗਾ ਜੀ, ਇਹ ਮਤਲਬ ਹੇਠ ਸਾਈਡ ਤੇ ਥੋੜਾ ਲਾਈਟ ਡਾਰਕ ਦਾ ਇਦਾਂ ਰਹੇਗਾ ਤੁਹਾਡਾ ਕੰਬੀਨੇਸ਼ਨ ਜਾਂ ਇਹਦਾ। ਬੜਾ ਸੋਹਣਾ ਸਟੀਲ ਗ੍ਰੇ ਜਿਹਾ, ਕਿਉਂਕਿ ਇਹ ਥੋੜੀ ਵੈਲਵਟ ਜਿਹੀ ਦੀਆਂ ਨਾ ਸੁਨੀਲ ਦੀਆਂ, ਬੜੇ ਸੋਹਣੇ ਸੌਫਟ ਜਿਹਾ ਫੈਬਰਿਕ ਹੈ, ਕੂਲਾ ਕੂਲਾ ਜਿਹਾ। ਨੰਬਰ ਹੈਗਾ ਆ ਨੌ। ਡਿਜ਼ਾਈਨ ਵੀ ਬੜੇ ਸੋਹਣੇ ਜਿਹੇ ਹੈ, ਨਾ ਸਲਿੱਪਰੀ ਹੁੰਦੇ ਨਾ ਕੁਛ। ਲਓ ਜੀ, ਨੰਬਰ ਦਸ, ਬਹੁਤ ਸੋਹਣਾ ਬ੍ਰਾਈਟ ਜੀ ਸ਼ੇਡ, ਨੇਵੀ ਬਲੂ ਕਲਰ, ਬਹੁਤ ਸੋਹਣਾ ਬ੍ਰਾਈਟ ਜੀ ਸ਼ੇਡ। ਇਹ रहेंगे ਦੋ ਪਿੱਲੋ ਕਵਰ। ਨੰਬਰ ਰਹੇਗਾ ਇਸ ਪੀਸ ਦਾ ਦਸ। ਡਿਜ਼ਾਈਨ ਇਹ ਰਹੇਗਾ, ਦੇਖੋ ਜੀ, ਬਹੁਤ ਪਿਆਰਾ ਡਿਜ਼ਾਈਨ ਹੈ, ਬੜਾ ਪਿਆਰਾ ਜਿਹਾ ਕਲਰ, ਗ੍ਰੇ ਬਲੈਕ ਔਰ ਵਾਈਟ ਜਿਹਾ, ਬੜਾ ਸੋਹਣਾ ਜਿਹਾ। ਇਹ रहेंगे ਕੁਸ਼ਨ ਕਾ ਨੰਬਰ ਲਿਆ ਬੇਟੇ ਗਿਆਰਾਂ। ਦੇਖੋ ਜੀ, ਗਿਆਰਾਂ ਨੰਬਰ ਦੀ ਬਹੁਤ ਪਿਆਰੀ ਜੀ, ਠੀਕ ਹੈ। ਨੈਕਸਟ ਪੀਸ ਲਓ ਜੀ, ਇੱਕ ਡਿਜ਼ਾਈਨ ਤੁਹਾਨੂੰ ਇੱਕ ਹੋਰ ਬੜਾ ਸੋਹਣਾ ਜਿਹਾ ਡਿਜ਼ਾਈਨ ਦੇ ਰਹੀ ਹਾਂ, ਇਹ ਵਾਲਾ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ, ਬਹੁਤ ਪਿਆਰਾ ਜਿਹਾ ਕਲਰ। ਨੰਬਰ ਰਹੇਗਾ ਇਸ ਪੀਸ ਦਾ ਬਾਰਾਂ। ਲਓ ਜੀ, ਰਹੇਗਾ, ਦੇਖੋ ਜੀ, ਬਹੁਤ ਪਿਆਰਾ ਡਿਜ਼ਾਈਨ ਹੈ ਇਹ ਵਾਲਾ, ਦੇਖੋ ਨੰਬਰ ਤੇਰਾਂ। ਆ ਲਓ ਜੀ, ਇਹਦਾ ਰਹੇਗਾ ਨੰਬਰ ਤੇਰਾਂ। ਨੈਕਸਟ ਡਿਜ਼ਾਈਨ ਆਪਣਾ ਇਹ ਰਹੇਗਾ, ਦੇਖੋ ਜੀ, ਵਾਓ ਵਾਲਾ ਡਿਜ਼ਾਈਨ ਹੈ, ਬਹੁਤ ਪਿਆਰਾ, ਬਹੁਤ ਪਿਆਰਾ ਜਿਹਾ ਡਿਜ਼ਾਈਨ। ਨੰਬਰ ਰਹੇਗਾ ਇਸ ਪੀਸ ਦਾ ਚੌਦਾਂ। ਆ ਲਓ ਜੀ, ਨੰਬਰ ਰਹੇਗਾ ਚੌਦਾਂ।
ਪੰਦਰਾਂ ਤੇ। ਲੋ ਜੀ, ਨੈਕਸਟ ਆਪਾਂ ਲੈ ਕੇ ਆ ਗਏ ਆ ਕੁਇਲਟਸ ਦੇ ਕਵਰ। ਇਹ ਜਿਹੜਾ ਇੱਥੋਂ ਪੰਦਰਾਂ ਨੰਬਰ ਤੋਂ ਸਟਾਰਟ ਹੋ ਰਿਹਾ ਨਾ ਜੀ, ਬਹੁਤ ਫਾਈਨ, ਸਭ ਤੋਂ ਵਧੀਆ ਜਿਹੜਾ ਇਹਦੇ ਵਿੱਚ ਕੱਪੜਾ ਹੁੰਦਾ ਹੈ ਨਾ, ਇੱਕ ਹੁੰਦਾ ਹੈ ਕਈ ਵਾਰੀ ਨਾ ਜਿਸ ਤਰ੍ਹਾਂ ਆਪਾਂ ਵੀ ਯੂਜ਼ ਕਰਦੇ ਹਾਂ। ਮੈਂ ਇੱਕ ਵਾਰ ਲੈ ਕੇ ਆਏ ਸੀ ਅਸੀਂ, ਉਹਦੇ ਵਿੱਚ ਕੀ ਕੰਪਲੇਂਟ ਆਈ ਤੀ ਜੀ, ਕਿੱਥੇ ਹੈ ਇਹਦੀ ਜਿੱਪ? ਇਹ ਜਿਹੜਾ ਸਭ ਤੋਂ ਫਾਈਨ ਤੇ ਮਟੀਰੀਅਲ ਹੈ ਨਾ, ਉਹ ਆਪਾਂ ਲੈ ਕੇ ਆਏ ਆ। ਉਹਦੇ ਵਿੱਚ ਕੀ ਆਈ ਸੀ, ਇਹਦੇ ਵਿੱਚੋਂ ਨਾ ਰੂਈ ਰੂਈ ਜੀ ਅੰਦਰ ਹੈਗੀ ਸੀ, ਉਹ ਸਾਰੀ ਰਜਾਈ ਦੇ ਉੱਪਰ ਲੱਗ ਗਈ ਸੀ ਸਾਡੇ। ਇਹ ਮੈਂ ਸਪੈਸ਼ਲ ਕਹਿ ਕੇ ਲੈ ਕੇ ਆਈ ਹਾਂ ਵੀ ਇੱਕ ਤਾਂ ਜਿਹੜੀ ਇਹ ਚੀਜ਼ ਹੈ ਇਹ ਚਿਪਕਣੀ ਚਾਹੀਦੀ, ਵੀ ਜ਼ਿਆਦਾ ਨਾ ਉੱਦਾਂ ਨਹੀਂ ਹੋਣੀ ਚਾਹੀਦੀ ਫਿਸਲੀ ਫਿਸਲੀ ਜੀ। ਇਹ ਚੀਜ਼ ਅੰਦਰ ਇਦਾਂ ਦੀ ਲੱਗੀ ਹੋਈ ਹੈ, ਜਿੱਪ ਵਧੀਆ ਲੱਗੀ ਹੋਈ ਹੈ। ਥੋੜਾ ਸੌ ਡੇਢ ਸੌ ਰੁਪਏ ਮਹਿੰਗੀ ਹੁੰਦੀ ਹੈ, ਪਰ ਚੀਜ਼ ਬਹੁਤ ਵਧੀਆ। ਠੀਕ ਹੈ ਜੀ, ਗਿਆਰਾਂ ਸੌ ਨੱਬੇ ਰੁਪਏ ਇਸ ਪੀਸ ਦਾ ਰੇਟ ਰਹੇਗਾ ਜੀ, ਗਿਆਰਾਂ ਸੌ ਨੱਬੇ ਰੁਪਏ। ਲੈ ਵੀ ਇਹ ਰਹੇਗਾ ਇਸ ਟਾਈਪ ਦਾ, ਦੇਖੋ ਖੁੱਲਾ ਡੁੱਲਾ ਡਬਲ ਬੈੱਡ ਦਾ, ਗਿਆਰਾਂ ਸੌ ਨੱਬੇ ਰੁਪਏ, ਪੰਜਾਹ ਰੁਪਏ ਸ਼ਿਪਿੰਗ। ਸ਼ਿਪਿੰਗ ਸਾਡੀ ਇਹਦੀ ਲੱਗਣੀ ਹੈ ਜੀ ਸੌ ਪਲੱਸ, ਪਰ ਆਪਾਂ ਨੇ ਹਲੇ ਪੰਜਾਹ ਰੁਪਏ ਹੀ ਕਿਹਾ ਹੋਇਆ, ਪੰਜਾਹ ਰੁਪਏ ਸ਼ਿਪਿੰਗ ਲਾਹਾਂਗੇ। ਆਰਾਮ ਨਾਲ ਖੁੱਲਾ ਵਿਕ ਰਿਹਾ ਏ ਪੰਦਰਾਂ ਸੌ ਦਾ। ਸਭ ਤੋਂ ਜਿਹੜਾ ਵਧੀਆ ਟੌਪ ਕੁਆਲਿਟੀ ਦਾ ਆ, ਉਹ ਆਪਾਂ ਲੈ ਕੇ ਆਏ ਆ। ਫਟਾਫਟ ਬੁਕਿੰਗ ਕਰਾ ਲੈਣਾ। ਨੰਬਰ ਪੰਦਰਾਂ ਕਲਰ ਇਹ ਰਹੇਗਾ ਜੀ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ ਕਲਰ। ਹਰ ਜਿਹੜੀ ਬੈਕ ਸਾਈਡ ਹੈ ਨਾ ਦੇਖੋ, ਬਸ ਇਹ ਨਾ ਦੇਖੋ ਥੋੜਾ ਜਿਹਾ ਸੌ ਦੋ ਸੌ ਰੁਪਏ ਮਹਿੰਗਾ ਤਾਂ ਹੈਗਾ ਆ, ਪਰ ਬਈ ਚੀਜ਼ ਵੀ ਹੈਗੀ ਆ, ਬਸ ਮਤਲਬ ਮਜ਼ਾ ਆ ਜਾਏਗਾ ਤੁਹਾਨੂੰ। ਜਿੱਦਾਂ ਨਾਰਮਲ ਜਿਹੜਾ ਮੈਂ ਪਿਛਲੇ ਸਾਲ ਵੀ ਵੇਚੀ ਆ, ਉਹ ਟ੍ਰਿਪਲ ਨਾਈਨ ਵਾਲੇ ਸੀ, ਪਰ ਬਸ ਉਹਦੇ ਵਿੱਚ ਇਹੀ ਕੰਪਲੇਂਟ ਆਈ ਸੀ ਕਿ ਇੱਕ ਤਾਂ ਨਾ ਦੇਖੀਏ ਥੋੜਾ ਥਿੱਕ ਨਹੀਂ ਹੈਗਾ, ਤਾਂ ਵੀ ਅੰਦਰ ਨਾ ਉਵੇਂ ਰਜਾਈ ਜੀ ਘੁੰਮੀ ਜਾਂਦੀ ਹੈ। ਹਰ ਜਿੱਦਾਂ ਆਪਾਂ ਨੇ ਕੰਬਲ ਰਜਾਈ ਅੰਦਰ ਉਹਦੇ ਨਾਲ ਬੁਰ ਬੁਰ ਜਾ ਅੰਦਰ ਲੱਗਿਆ ਜਾਂਦਾ। ਉਹ ਹਰ ਕੰਪਲੇਂਟ ਆਪਾਂ ਨੇ ਸੈੱਟ ਕਰਕੇ ਫਿਰ ਪੀਸ ਲੈ ਕੇ ਆਏ ਆ, ਕਿਉਂਕਿ ਤੁਸੀਂ ਵੀ ਦੇਖੋ ਆਨਲਾਈਨ ਲੈਣੀ ਹੈ ਜੀ। ਨੰਬਰ ਰਹੇਗਾ ਸੋਲਾਂ। ਇਹ ਤੁਹਾਨੂੰ ਕਵਰ ਦਿਖਾ ਰਹੇ ਹੈ ਜੀ ਕੁਇਲਟਸ ਦੇ, ਚੰਗੀ ਤਰ੍ਹਾਂ ਧਿਆਨ ਨਾਲ, ਜਾਂ ਤੁਹਾਡੇ ਕੋਲ ਡਬਲ ਬੈੱਡ ਦਾ ਕੰਬਲ ਹੈ ਜਾਂ ਤੁਹਾਡੇ ਕੋਲ ਰਜਾਈ ਹੈ, ਉਹਦਾ ਕਵਰ। ਨੈਕਸਟ ਡਿਜ਼ਾਈਨ ਤੁਹਾਡਾ ਇਹ ਰਹੇਗਾ ਜੀ, ਦੇਖੋ ਨੈਕਸਟ ਡਿਜ਼ਾਈਨ ਆਪਣਾ ਇਹ ਰਹੇਗਾ, ਦਿਖ ਰਿਹਾ ਚੰਗੀ ਤਰ੍ਹਾਂ? ਇੱਕ ਨੰਬਰ ਦੇ ਬੇਟੇ। ਇਹ ਰਹੇਗਾ ਬੈਕ ਸਾਈਡ ਬਲੂ ਕਲਰ, ਬਹੁਤ ਕੂਲਾ ਕੂਲਾ ਜਿਹਾ ਫੈਬਰਿਕ ਹੈ। ਨੰਬਰ ਰਹੇਗਾ ਇਸ ਪੀਸ ਦਾ ਸਤਾਰਾਂ। ਡਬਲ ਬੈੱਡ ਦਾ ਇੱਕ ਨੰਬਰ ਦਾ ਕੁਇਲਟਸ ਦਾ ਕਵਰ ਐਨ ਇੱਕ ਨੰਬਰ ਦਾ ਤੁਹਾਨੂੰ ਦੇ ਰਹੇ ਹਾਂ। ਤੁਹਾਡਾ ਇਹ ਰਹੇਗਾ, ਦੇਖੋ ਜੀ, ਇਹ ਦੇਖੋ ਬਹੁਤ ਵਧੀਆ ਡਿਜ਼ਾਈਨ ਹੈ, ਇਹ ਵੀ ਬੜਾ ਸੋਹਣਾ। ਇਹ ਰਹੇਗੀ ਇਹਦੀ ਬੈਕ ਸਾਈਡ, ਠੀਕ ਹੈ। ਨੰਬਰ ਰਹੇਗਾ ਅਠਾਰਾਂ। ਚਲੋ ਜੀ ਅੱਗੇ ਜੀ, ਬਹੁਤ ਸੋਹਣਾ ਸੁਪਰ ਹਿੱਟ ਡਿਜ਼ਾਈਨ ਦੇਖੋ ਜੀ, ਇੱਕ ਨੰਬਰ ਦਾ ਡਿਜ਼ਾਈਨ, ਹੇਠ ਲਾਈਟ ਡਾਰਕ, ਬਹੁਤ ਪਿਆਰਾ ਕੱਪੜਾ। ਤੁਹਾਡੇ ਕੋਲ ਪਹੁੰਚਣਾ ਨਾ, ਬਸ ਤੁਸੀਂ ਬੋਲਣਾ ਹੈ ਵਾਕਿਆ ਹੀ ਤੁਸੀਂ ਚੀਜ਼ ਦਿੱਤੀ ਹੈ। ਨੰਬਰ ਰਹੇਗਾ ਉੱਨੀ, ਠੀਕ ਹੈ ਜੀ।
ਨੰਬਰ ਰਹੇਗਾ ਵੀਹ। ਦੇਖੋ ਜੀ ਪੀਸ, ਇਦਾਂ ਦੀ ਆਪਾਂ ਬੈੱਡ ਸ਼ੀਟ ਵੀ ਲੈ ਕੇ ਆਏ ਸੀ ਪਹਿਲਾਂ, ਹੁਣ ਬੈੱਡ ਸ਼ੀਟ ਤਾਂ ਨਹੀਂ ਹੈ ਇਸ ਤਰ੍ਹਾਂ ਦੀ, ਪਰ ਇਹ ਕਵਰ ਦੇ ਵਿੱਚ ਆਇਆ ਹੁਣ। ਨੰਬਰ ਵੀਹ, ਇਹ ਰਹੇਗਾ ਇਹਦਾ ਬੈਕ ਸਾਈਡ। ਦੇਖੋ ਜੀ, ਨੰਬਰ ਵੀਹ। ਨੈਕਸਟ ਪੀਸ ਆਪਣਾ ਇਹ ਰਹੇਗਾ, ਬੜਾ ਸੋਹਣਾ ਜਿਹਾ। ਦੇਖੋ ਜੀ, ਇਹ ਡਿਜ਼ਾਈਨ ਰਹੇਗਾ। ਨੰਬਰ ਦੱਸੋ ਇਹਦਾ? ਇਕੱਈ। ਲੋ ਜੀ, ਇਹ ਸੀ ਜੀ ਅੱਜ ਦੀ ਕਲੈਕਸ਼ਨ। ਪਿਆਰਾ ਜਿਹਾ ਕਮੈਂਟ ਜ਼ਰੂਰ ਕੱਢਣਾ ਹੈ ਆਪਣਾ, ਲਿਖਣਾ ਹੈ ਸੌਰੀ। ਆਪਾਂ ਕਮੈਂਟਰ ਸਭ ਦੇ ਕੱਢਾਂਗੇ ਜੀ, ਜਿੰਨੇ ਵੀ ਆਪਾਂ ਨੂੰ ਹਰ ਰੋਜ਼ ਮਤਲਬ ਕਮੈਂਟ ਕਰ ਰਹੇ ਆ ਇਸ ਵੀਡੀਓ ਤੇ, ਸਾਰਿਆਂ ਦਾ ਲੱਕੀ ਡਰਾਅ ਕੱਢਾਂਗੇ ਪੱਚੀ ਤਰੀਕ ਤੋਂ ਬਾਅਦ, ਠੀਕ ਹੈ ਜੀ। ਨੰਬਰ ਰਹੇਗਾ ਇਸ ਪੀਸ ਦਾ ਇੱਕੀ। ਇਹ ਰਹੇਗਾ ਤੁਹਾਡਾ ਬਹੁਤ ਸੋਹਣਾ ਜਿਹਾ ਬੈਕ ਸਾਈਡ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਨੈਕਸਟ ਵੀਡੀਓ 'ਚ ਫਿਰ ਮਿਲਾਂਗੇ। Thank you so much.